ਸਭ ਤੋਂ ਜਿਹੜਾ ਪਹਿਲਾ ਸ਼ਬਦ ਆਪਣੇ ਕੋਲੇ, ਉਹ ਹੈ ਕਾਸਟ। ਕਾਸਟ ਦਾ ਅਰਥ ਹੁੰਦਾ ਕੀਮਤ। ਜਦੋਂ ਕੋਈ ਚੀਜ਼ ਪੈਦਾ ਹੋ ਰਹੀ ਹੁੰਦੀ ਹੈ, ਉਹ ਪ੍ਰੋਸੈਸ ਦੇ ਵਿੱਚ ਹੁੰਦੀ ਹੈ, ਅਜੇ ਬਾਜ਼ਾਰ 'ਚ ਨਹੀਂ ਆਈ ਹੁੰਦੀ, ਤਾਂ ਉਸ ਸਮੇਂ ਉਹ ਚੀਜ਼ ਦੇ ਉੱਪਰ ਬਣਾਉਣ ਲਈ ਜਿਹੜਾ ਉਹਨੂੰ ਖਰਚਾ ਆਉਂਦਾ, ਉਹਨੂੰ ਆਪਾਂ ਕਾਸਟ ਕਹਿੰਦੇ ਨੇ ਆ। ਅੱਗੇ ਹੈ ਪ੍ਰਾਈਸ। ਜਦੋਂ ਚੀਜ਼ ਫੈਕਟਰੀ ਤੋਂ ਬਣ ਕੇ ਬਾਜ਼ਾਰ ਦੇ ਵਿੱਚ ਆ ਗਈ, ਬਾਜ਼ਾਰ ਦੇ ਵਿੱਚ ਜਿਹੜੀ ਉਹਦੀ ਕੀਮਤ ਹੈ, ਉਹਨੂੰ ਆਪਾਂ ਪ੍ਰਾਈਸ ਕਹਿੰਦੇ ਨੇ ਆ। ਅੱਗੇ ਹੈ ਰੇਟ। ਰੇਟ ਹੁੰਦਾ ਉਹਦਾ ਪਰ ਯੂਨਿਟ ਵੀ ਕਿੰਨਾ ਰੇਟ ਆ। ਸਪੋਜ਼ ਕਰੋ ਆਪਾਂ ਬਾਜ਼ਾਰ ਦੇ ਵਿੱਚ ਦਸ ਕਿਲੋ ਚਾਵਲ ਲੈਣ ਗਏ, ਜਦੋਂ ਆਪਾਂ ਇੱਕ ਕਿਲੋ ਚਾਵਲ ਦੀ ਕੀਮਤ ਪਤਾ ਕਰਾਂਗੇ, ਉਹਨੂੰ ਆਪਾਂ ਰੇਟ ਕਹਿੰਦੇ ਨੇ ਆ। ਅਗਲੇ ਸ਼ਬਦ ਨੇ ਲੁੱਕ, ਸੀ ਐਂਡ ਵਾਚ। ਸੀ ਦਾ ਅਰਥ ਹੁੰਦਾ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਬਿਨਾਂ ਅਚਨਚੇਤ ਦੇਖੀਏ, ਆਪਣੀ ਅਚਨਚੇਤੀ ਨਿਗਾਹ ਪੈ ਜੇ, ਉਦੋਂ ਆਪਾਂ ਜਦੋਂ ਚੀਜ਼ ਨੂੰ ਦੇਖਦੇ ਹਾਂ, ਉਹਨੂੰ ਆਪਾਂ ਸੀ ਕਹਿੰਦੇ ਹਾਂ। ਲੁੱਕ ਦਾ ਅਰਥ ਹੁੰਦਾ ਹੈ ਵੀ ਜਦੋਂ ਆਪਾਂ ਕਿਸੇ ਚੀਜ਼ ਨੂੰ ਗੌਰ ਦੇ ਨਾਲ ਦੇਖਦੇ ਹਾਂ, ਆਪਾਂ ਉਹਦੇ ਨਾਲ ਕੌਨਸ਼ੀਅਸ ਤਰੀਕੇ ਨਾਲ ਦੇਖਦੇ ਹਾਂ, ਉਹਨੂੰ ਆਪਾਂ ਲੁੱਕ ਬੋਲਦੇ ਹਾਂ। ਵਾਚ ਦਾ ਅਰਥ ਕੀ ਹੁੰਦਾ? ਜਦੋਂ ਆਪਾਂ ਕਿਸੇ ਵੀ ਮੋਸ਼ਨ ਕਰਦੀ ਚੀਜ਼ ਨੂੰ ਦੇਖਦੇ ਹਾਂ, ਸਪੋਜ਼ ਕਰੋ ਜਿਵੇਂ ਆਪਾਂ ਫਿਲਮ ਦੇਖਦੇ ਹਾਂ, ਫਿਲਮ ਦੇ ਵਿੱਚ ਮੋਸ਼ਨ ਹੋ ਰਿਹਾ ਹੁੰਦਾ, ਮੂਵਮੈਂਟ ਹੋ ਰਹੀ ਹੁੰਦੀ ਹੈ, ਤਾਂ ਆਪਾਂ ਉਹਨਾਂ ਨੂੰ ਦੇਖਦੇ ਹਾਂ, ਤਾਂ ਉਹਨੂੰ ਆਪਾਂ ਵਾਚ ਕਹਿੰਦੇ ਨੇ। ਅਗਲੇ ਸ਼ਬਦ ਨੇ ਐਂਡ ਐਂਡ ਫਿਨਿਸ਼। ਐਂਡ ਦਾ ਅਰਥ ਹੁੰਦਾ ਵੀ ਕਿਸੇ ਵੀ ਚੀਜ਼ ਦਾ ਆਪਣੇ ਆਪ ਕੁਦਰਤੀ ਤੌਰ ਦੇ ਉੱਪਰ ਖਤਮ ਹੋ ਜਾਣਾ, ਉਹਨੂੰ ਆਪਾਂ ਐਂਡ ਕਹਿੰਦੇ ਨੇ। ਫਿਨਿਸ਼ ਕੀ ਹੁੰਦਾ? ਜਦੋਂ ਆਪਾਂ ਕੋਈ ਕੰਮ ਕਰ ਰਹੇ ਹਾਂ, ਆਪਾਂ ਆਪਣੇ ਜਿਹੜਾ ਵੀ ਕੋਸ਼ਿਸ਼ਾਂ ਦੇ ਨਾਲ ਉਹ ਕੰਮ ਨੂੰ ਖਤਮ ਕਰਦੇ ਹਾਂ, ਤਾਂ ਉਹਨੂੰ ਆਪਾਂ ਫਿਨਿਸ਼ ਬੋਲਦੇ ਨੇ। ਅੱਗੇ।